ਸਰਕਾਰ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਕੋਈ ਨਹੀਂ, ਥੋੜਾ ਟਾਈਮ ਲੱਗੂਗਾ, ਕਰਾਉਂਦੇ, ਘੰਟਾ ਲੱਗ ਜਾਣਾ ਜੀ।
ਦੇਖੋ, ਮੇਰੀ ਗੱਲ ਸੁਣੋ, ਸਾਡੇ ਘਰਾਂ ਪੇਸ਼ੈਂਟ ਪਏ ਆ ਜੀ, ਉਹਨਾਂ ਨੂੰ ਐਡਮਿਟ ਹੋਇਆ। ਮੈਂ ਤੁਹਾਨੂੰ ਹੁਣ ਵੀ ਸਲਿੱਪ ਲਿਆ ਕੇ ਦਿਖਾ ਦਿੰਦਾ ਹਸਪੀਟਲ ਤੋਂ। ਆਹ ਉਹਨਾਂ ਨੇ ਸਪੈਸ਼ਲੀ ਕਿਹਾ ਵੀ ਮਤਲਬ ਇਹਨਾਂ ਨੂੰ ਮਤਲਬ ਪੱਖੇ 'ਚ ਰੱਖਣਾ, ਮਤਲਬ ਕੂਲਰ 'ਚ ਰੱਖਣਾ ਆਹ, ਲੇਕਿਨ ਕੋਈ ਬੰਦੋਬਸਤ ਨਹੀਂ ਹੋ ਰਿਹਾ ਉਰੇ ਕੋਈ ਵੀ ਆ।
ਨਹੀਂ, ਇਹਦੇ ਦੱਸੋ ਬਿਜਲੀ ਬੋਰਡ ਦਾ ਕੀ ਹੋਇਆ ਜੀ? ਹੁਣ ਫਾਲਟ ਹੋਇਆ ਹੋਇਆ ਕੋਈ।
ਨਹੀਂ, ਫਾਲਟ ਤਾਂ ਤੁਹਾਡੀ ਗੱਲ ਠੀਕ ਹੈ, ਲੇਕਿਨ ਫਾਲਟ ਹੈ, ਲੇਕਿਨ ਉਹਨੂੰ ਫਰਜ਼ ਤਾਂ ਤੁਹਾਡਾ ਬਣਦਾ ਨਾ ਠੀਕ ਕਰਨਾ ਆਹ।
ਫਿਰ ਮੈਂ ਥੋੜਾ ਅਸੀਂ ਉਹ ਕਰੀਏ, ਠੀਕ ਹੈ ਨਾ ਜੀ, ਤੁਹਾਨੂੰ ਕਿਹਾ ਘੰਟਾ ਘੰਟਾ ਲੱਗੂਗਾ।
ਘੰਟਾ ਨਹੀਂ ਜੀ, 7:30 ਵਜੇ ਤੋਂ ਤੁਹਾਨੂੰ ਫੋਨ ਕਰ ਰਹੇ ਹਾਂ ਜੀ।
7:30 ਵਜੇ ਲਾਈਨਾਂ ਨਹੀਂ ਚਲਾਣੀਆਂ ਜੀ, ਸਾਡੀ ਲਾਈਨਾਂ ਬੰਦ ਹੋਈਆਂ ਹੋਈਆਂ ਜੀ, ਲਾਈਨਾਂ ਨਹੀਂ ਚਲਾਈਆਂ।
ਸਾਡਾ ਵੀ ਦੇਖੋ, ਮੇਰੀ ਗੱਲ ਸੁਣੋ, ਸਾਡਾ ਵੀ ਦੇਖੋ ਨਾ, ਸੋਚੋ ਤੁਸੀਂ ਕੁਛ।
ਕੋਈ ਨਹੀਂ ਕਰਾਉਂਦੇ ਭਾਜੀ, ਬਹਿਸ ਕਰਨ
ਕਿੰਨੀ ਦੇਰ ਤੱਕ?
ਅਸੀਂ ਰੋਪੜ ਰੋਡ ਤੇ ਇਸ ਟਾਈਮ ਖੜੇ ਆ ਜੀ, ਲੋਕ ਬੜੇ ਪਰੇਸ਼ਾਨ ਹੋ ਰਹੇ ਆ। ਸਰਕਾਰ ਨੇ ਬਿਜਲੀ ਤਾਂ ਫ੍ਰੀ ਕਰਤੀ, ਪਰ ਇਹਦਾ ਕੋਈ ਵੀ ਬੈਨੀਫਿਟ ਨਹੀਂ ਹੈਗਾ। ਲੋਕ ਬਹੁਤ ਪਰੇਸ਼ਾਨ ਆ ਜੀ, ਬਿਮਾਰੀ ਕਰਕੇ ਪੇਸ਼ੈਂਟ ਘਰੇ ਪਏ ਆ ਤੇ ਲੋਕਾਂ ਵੱਲੋਂ ਪੂਰਾ ਰੋਸ ਪ੍ਰਦਰਸ਼ਨ ਹੋ ਰਿਹਾ ਹੈ। ਕੋਈ ਮੁਲਾਜ਼ਮ ਨਹੀਂ ਜੀ ਹੈਗਾ, ਤੁਸੀਂ ਆਪ ਜਾ ਕੇ ਦੇਖੋ। ਤੇ ਬਾਕੀ ਪਬਲਿਕ ਜਿਹੜੀ ਹਰਾਸਮੈਂਟ ਹੋ ਰਹੀ ਹੈ, ਕੁਰਾਲੀ ਸ਼ਹਿਰ ਦੇ ਅੱਧੇ ਏਰੀਆ 'ਚ ਲਾਈਟ ਹੈਗੀ ਹੈ, ਅੱਧੇ 'ਚ ਲਾਈਟ ਨਹੀਂ ਹੈਗੀ। ਭਗਵੰਤ ਮਾਨ ਜੀ ਨੂੰ ਬੇਨਤੀ, ਆਪਣੀ ਫ੍ਰੀ ਬਿਜਲੀ ਵਾਲੀ ਸਕੀਮ ਵਾਪਸ ਲੈ ਲਓ, ਸਾਨੂੰ ਪੈਸੇ ਨਾਲ ਫੈਸਿਲਿਟੀ ਦੇ ਦਿਓ।
ਲਾਈਟ ਨਹੀਂ ਆਈ ਅਜੇ ਤੱਕ, ਗਰਮੀ ਦੇ ਵਿੱਚ ਬੱਚੇ ਪਰੇਸ਼ਾਨ ਹੋ ਰਹੇ ਹੈ।
ਅੱਛਾ, ਤੇ ਪੰਜਾਬ ਸਰਕਾਰ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਬਿਜਲੀ ਜਿਹੜੀ ਹੈ ਫ੍ਰੀ ਕਰ ਦਿੱਤੀ ਗਈ ਹੈ।
ਤੇ ਉਹ ਫ੍ਰੀ ਦਾ ਕੀ ਫਾਇਦਾ ਜੇ ਲਾਈਟ ਹੀ ਨਾ ਆਵੇ?
7 ਵਜੇ ਦੀ ਲਾਈਟ ਨਹੀਂ ਹੈ ਜੀ, ਬੱਚੇ ਪਰੇਸ਼ਾਨ ਹੋਏ ਪਏ ਆ, ਨੀਂਦ ਆ ਨਹੀਂ ਰਹੀ ਹੈ ਜੀ, ਬਹੁਤ ਬੁਰਾ ਹਾਲ ਹੋਇਆ ਵਾ। ਹਾਂਜੀ, ਤਾਂ ਹਾਰ ਕੇ ਆਣਾ ਪਿਆ, ਫੋਨ ਚੱਕਦੇ ਨਹੀਂ ਹੈਗੇ, ਤਾਂ ਉਰੇ ਆਣਾ ਪਿਆ ਜੀ, ਉਰੇ ਕੋਈ ਮੁਲਾਜ਼ਮ ਨਹੀਂ ਹੈਗਾ।
ਅਰੇ ਭਗਵੰਤ ਮਾਨ ਸਾਹਿਬ ਕੁਝ ਦਿਨ ਪਹਿਲਾਂ ਹੀ ਕਹਿ ਕੇ ਹਟੇ ਇੰਟਰਵਿਊ 'ਚ ਕਿ ਪੰਜਾਬ ਹੋਰ ਸਟੇਟਾਂ ਨੂੰ ਬਿਜਲੀ ਵੇਚਦਾ ਹੈ। ਬਕਾਇਦਾ ਬਿਜਲੀ ਮਹਿਕਮੇ ਦੇ ਅਫਸਰਾਂ ਨੂੰ ਫੋਨ ਲਗਾਇਆ, ਇੰਟਰਵਿਊ 'ਚ ਲਾਈਵ ਕਿਹਾ ਉਹਨਾਂ ਨੇ। ਬਿਜਲੀ ਕਿੱਥੋਂ ਵੇਚ ਰਹੀ ਹੈ ਪੰਜਾਬ ਸਰਕਾਰ? ਪੰਜਾਬ ਸਰਕਾਰ ਦੀ ਆਪਣੀ ਸਟੇਟ 'ਚ ਬਿਜਲੀ ਪੂਰੀ ਨਹੀਂ ਹੋ ਰਹੀ। ਭਗਵੰਤ ਮਾਨ ਸਾਹਿਬ, ਇੰਨਾ ਝੂਠ ਬੋਲਣਾ ਚੰਗੀ ਗੱਲ ਨਹੀਂ ਹੈਗੀ।
ਮੈਂ ਜੀ ਐਸਡੀਓ ਸਾਹਿਬ ਨੂੰ, ਜੇਈ ਸਾਹਿਬ ਨੂੰ ਔਨ ਰਿਕਾਰਡ, ਮਤਲਬ ਔਨ ਰਿਕਾਰਡ ਮੇਰੇ ਪਾਸ ਹੈ, ਮੈਂ ਕਈ ਵਾਰ ਕਾਲ ਕਰ ਚੁੱਕਿਆ ਜੀ, ਕਦੀ ਕਹਿੰਦੇ 5 ਮਿੰਟ ਬਾਅਦ, ਕਦੀ ਕਹਿੰਦੇ ਘੰਟੇ ਬਾਅਦ।
ਕਿੰਨੀ ਕੁ ਦੇਰ ਤੋਂ ਫੋਨ ਕਰ ਰਹੇ ਹੋ? ਕਿੰਨੇ ਵਜੇ ਤੋਂ ਫੋਨ ਕਰ ਰਹੇ ਹੋ?
7:30 ਵਜੇ ਤੋਂ ਮੈਂ ਫੋਨ ਕਰ ਰਿਹਾ ਜੀ ਆਹ, ਲੇਕਿਨ ਕੋਈ ਸੁਣਵਾਈ ਨਹੀਂ। ਕਦੀ ਕਹਿੰਦੇ ਅੱਧੇ ਘੰਟੇ ਤੋਂ, ਕਦੀ ਕਹਿੰਦੇ ਉਹ ਤੁਸੀਂ ਕੌਣ ਬੋਲਦੇ ਹੋ, ਕਿੱਥੇ ਤੋਂ ਬੋਲਦੇ ਹੋ, ਇਹ ਗੱਲਾਂ ਕਰ ਰਹੇ ਆ ਉਹ, ਲੇਕਿਨ ਕੋਈ ਗੱਲ ਨਹੀਂ ਕਰ ਰਹੇ ਇਸ ਤੋਂ ਵੱਧ ਉਹ। ਬਿਜਲੀ ਮਿਲ ਹੀ ਨਹੀਂ ਰਹੀ, 4-4, 5-5 ਘੰਟੇ ਕੱਟ ਲੱਗ ਰਹੇ ਹੈ, ਕੋਈ ਲਾਈਟ ਨਹੀਂ ਆ ਰਹੀ, ਕੋਈ ਕੰਪਲੇਂਟ ਲਿਖਾਉਂਦੇ, ਕੋਈ ਬਿਜਲੀ ਠੀਕ ਕਰਨ ਨਹੀਂ ਆਉਂਦਾ ਹੈਗਾ। ਇਹ ਜੀ ਫ੍ਰੀ ਨੂੰ ਕਿਆ ਕਰੂੰਗੇ ਜੀ, ਦੱਸੋ ਆਹ।
ਪੰਜਾਬ ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਸੂਬਾ ਜਿਹੜਾ ਹੈ ਸਰਪਲੱਸ ਬਿਜਲੀ ਜਿਹੜਾ ਬਣਾ ਰਿਹਾ ਹੈ ਤੇ ਹੋਰ ਸੂਬਿਆਂ ਨੂੰ ਜਿਹੜੀ ਹੈ ਬਿਜਲੀ ਵੇਚੀ ਜਾਂਦੀ ਹੈ। ਪਰ ਹਾਲਾਤ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕੁਰਾਲੀ ਸ਼ਹਿਰ ਦੇ। ਕੁਰਾਲੀ ਸ਼ਹਿਰ ਦੇ ਵਿੱਚ ਕਿਆ ਹਾਲਾਤ ਨੇ। ਰਾਤ ਦੇ 11 ਵੱਜ ਚੁੱਕੇ ਨੇ, ਤੇ ਲੋਕ ਜਿਹੜੇ ਨੇ ਸੜਕਾਂ ਤੇ ਨੇ। ਕਿਉਂ ਸੜਕਾਂ ਤੇ ਨੇ? ਇੱਧਰ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਬਿਜਲੀ ਕੰਪਲੇਂਟ ਦਫ਼ਤਰ ਹੈ ਉਰੇ। ਬਿਜਲੀ ਕੰਪਲੇਂਟ ਦਫ਼ਤਰ ਦੇ ਵਿੱਚ ਉਰੇ ਕੋਈ ਮੁਲਾਜ਼ਮ ਤੱਕ ਨਹੀਂ ਹੈਗਾ। ਲੋਕ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੇ ਨੇ ਆਪਣੀ ਕੰਪਲੇਂਟ ਉਰੇ ਦਰਜ ਕਰਾਉਣ ਆਏ ਨੇ। ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਤਕਰੀਬਨ 6:30 ਤੋਂ ਲੈ ਕੇ 7 ਵਜੇ ਤੱਕ ਦੀ ਬਿਜਲੀ ਜਿਹੜੀ ਹੈ ਗਈ ਹੋਈ ਹੈ। ਤਕਰੀਬਨ 11 ਵੱਜ ਚੁੱਕੇ ਨੇ, ਹਜੇ ਤੱਕ ਜਿਹੜਾ ਹੈ ਕੋਈ ਮੁਲਾਜ਼ਮ ਵੀ, ਜੇ ਆਪਾਂ ਗੱਲ ਕਰੀਏ, ਕੋਈ ਮੁਲਾਜ਼ਮ ਤੱਕ ਉਰੇ ਨਹੀਂ ਹੈਗਾ। ਤੇ ਤੁਹਾਨੂੰ ਸੁਣਾਉਂਦੇ ਆ ਜਦੋਂ ਇਹਨਾਂ ਲੋਕਾਂ ਦੇ ਵੱਲੋਂ ਮੁਲਾਜ਼ਮਾਂ ਨੂੰ ਫੋਨ ਕੀਤਾ ਗਿਆ ਜੇਈ ਨੂੰ, ਉਹ ਜੇਈ ਸਾਹਿਬ ਦਾ ਕੀ ਰਵੱਈਆ ਸੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਇਹਨਾਂ ਦੀਆਂ ਸੜਕਾਂ ਤੇ ਖੜੇ ਜਿਹੜੇ ਲੋਕ ਨੇ ਕਿਸ ਤਰ੍ਹਾਂ ਜਿਹੜੇ ਨੇ ਪੰਜਾਬ ਸਰਕਾਰ ਔਰ ਬਿਜਲੀ ਬੋਰਡ ਦਾ ਜਿਹੜਾ ਮੁਜ਼ਾਹਰਾ ਕਰ ਰਹੇ ਨੇ। ਤੁਸੀਂ ਦੇਖੋ ਇਹ ਲਾਈਵ ਤਸਵੀਰਾਂ ਤੇ ਤੁਹਾਨੂੰ ਸੁਣਾਉਂਦੇ ਹਾਂ ਉਹ ਮੁਲਾਜ਼ਮ ਜਿਹੜਾ ਨੇ ਜੇਈ, ਜਦੋਂ ਇਹਨਾਂ ਨੇ ਫੋਨ ਕੀਤਾ, ਤਕਰੀਬਨ 11 ਵਜੇ ਫੋਨ ਕੀਤਾ, ਉਹਨਾਂ ਦਾ ਕੀ ਜਵਾਬ ਸੀ ਉਹ ਵੀ ਤੁਸੀਂ ਸੁਣੋ।
This call is now being recorded.
Hello.
Hello, ਹਾਂਜੀ ਜੇਈ ਸਾਹਿਬ।
ਹਾਂਜੀ।
ਹਾਂਜੀ ਸਰ, ਮੈਂ ਤੁਹਾਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਕਾਲ ਚ ਕਰ ਚੁੱਕਿਆ ਦੂਸਰੇ ਨੰਬਰਾਂ ਤੋਂ। ਪਲੀਜ਼, ਉੱਥੇ ਸਾਡੀ ਲਾਈਟ ਨਹੀਂ ਬਿਲਕੁਲ ਵੀ ਆ ਰਹੀ, ਦੇਖ ਲਓ ਉਹ। 7:30 ਵਜੇ ਤੋਂ ਪਰੇਸ਼ਾਨ ਹੋ ਰਹੇ ਹਾਂ ਅਸੀਂ ਆਹ।
ਕਿੱਥੇ ਕੁ ਨੂੰ ਵੀਰੇ?
ਵੀਰ ਜੀ, ਤੁਹਾਨੂੰ ਪਹਿਲਾਂ ਵੀ ਕਹਿ ਚੁੱਕੇ ਜੀ, ਵਾਰਡ ਨੰਬਰ 5 ਚ।
ਮੇਰੇ ਕੋਲ 100 ਫੋਨ ਆ ਰਹੇ ਆ ਜੀ, 100, 150 ਫੋਨ, 100, 150 ਫੋਨ ਆ ਰਹੇ ਨੇ।
ਹਾਂਜੀ? 100, 150 ਫੋਨ ਦਾ ਅਸਰ ਤਾਂ ਕੋਈ ਨਹੀਂ ਹੋ ਰਿਹਾ ਜੀ ਆ ਤੁਹਾਡੇ ਪਾਸ ਜੀ ਆਹ।
ਨਹੀਂ, ਦੱਸੋ ਕਿੱਥੇ ਨੂੰ ਕਹਿ ਰਹੇ ਤੁਸੀਂ?
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਜੀ ਆਹ ਵੀ ਵਾਰਡ ਨੰਬਰ 5 ਚ ਮਤਲਬ ਕੋਈ ਲਾਈਟ ਦਾ ਹੋ ਨਹੀਂ ਰਿਹਾ ਹੈਗਾ।
ਕੋਈ ਨਹੀਂ, ਥੋੜਾ ਟਾਈਮ ਲੱਗੂਗਾ, ਕਰਾਉਂਦੇ, ਘੰਟਾ ਲੱਗ ਜਾਣਾ ਜੀ।
ਦੇਖੋ, ਮੇਰੀ ਗੱਲ ਸੁਣੋ, ਸਾਡੇ ਘਰਾਂ ਪੇਸ਼ੈਂਟ ਪਏ ਆ ਜੀ, ਉਹਨਾਂ ਨੂੰ ਐਡਮਿਟ ਹੋਏ। ਮੈਂ ਤੁਹਾਨੂੰ ਹੁਣ ਵੀ ਸਲਿੱਪ ਲਿਆ ਕੇ ਦਿਖਾ ਦਿੰਦਾ ਹਸਪੀਟਲ ਤੋਂ ਆਹ। ਉਹਨਾਂ ਨੇ ਸਪੈਸ਼ਲੀ ਕਿਹਾ ਵੀ ਮਤਲਬ ਇਹਨਾਂ ਨੂੰ ਮਤਲਬ ਪੱਖੇ 'ਚ ਰੱਖਣਾ, ਮਤਲਬ ਕੂਲਰ 'ਚ ਰੱਖਣਾ ਆਹ, ਲੇਕਿਨ ਕੋਈ ਬੰਦੋਬਸਤ ਨਹੀਂ ਹੋ ਰਿਹਾ ਉਰੇ ਕੋਈ ਵੀ ਆ।
ਨਹੀਂ, ਇਹਦੇ ਦੱਸੋ ਬਿਜਲੀ ਬੋਰਡ ਦਾ ਕੀ ਹੋਇਆ ਜੀ? ਹੁਣ ਫਾਲਟ ਹੋਇਆ ਹੋਇਆ ਕੋਈ।
ਨਹੀਂ, ਫਾਲਟ ਤਾਂ ਤੁਹਾਡੀ ਗੱਲ ਠੀਕ ਹੈ, ਲੇਕਿਨ ਫਾਲਟ ਹੈ, ਲੇਕਿਨ ਉਹਨੂੰ ਫਰਜ਼ ਤਾਂ ਤੁਹਾਡਾ ਬਣਦਾ ਨਾ ਠੀਕ ਕਰਨਾ ਆਹ।
ਫਿਰ ਥੋੜਾ ਅਸੀਂ ਉਹ ਕਰੀਏ, ਠੀਕ ਹੈ ਨਾ ਜੀ, ਤੁਹਾਨੂੰ ਕਿਹਾ ਘੰਟਾ ਘੰਟਾ ਲੱਗੂਗਾ ਹਾਲੇ।
ਘੰਟਾ ਨਹੀਂ ਜੀ, 7:30 ਵਜੇ ਤੋਂ ਤੁਹਾਨੂੰ ਫੋਨ ਕਰ ਰਹੇ ਹਾਂ ਜੀ।
7:30 ਵਜੇ ਲਾਈਨਾਂ ਨਹੀਂ ਚਲਾਣੀਆਂ ਜੀ, ਸਾਡੀ ਲਾਈਨਾਂ ਬੰਦ ਹੋਈਆਂ ਹੋਈਆਂ ਜੀ, ਲਾਈਨਾਂ ਨਹੀਂ ਚਲਾਈਆਂ।
ਸਾਡਾ ਵੀ ਦੇਖੋ, ਮੇਰੀ ਗੱਲ ਹੁਣ ਸਾਡਾ ਵੀ ਦੇਖੋ ਨਾ, ਸੋਚੋ ਤੁਸੀਂ ਕੁਛ।
ਕੋਈ ਨਹੀਂ, ਕਰਾਂਦੇ ਭਾਜੀ, ਬਹਿਸ ਕਰਨ
ਕਿੰਨੀ ਦੇਰ ਤੱਕ ਕਰਾ ਰਹੇ ਹੋ ਜੀ ਆਹ?
ਕਰਾਂਦੇ, ਘੰਟਾ ਘੰਟਾ ਲੱਗ ਜਾਊਗਾ ਜੀ।
ਪੰਜਾਬ ਸਰਕਾਰ ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ।
ਤੁਹਾਡਾ?
ਮੇਰਾ ਨਾਮ ਈਸ਼ੂ ਹੈ ਜੀ।
ਕਿਹੜੇ ਵਾਰਡ ਦੇ ਹੋ?
ਮੈਂ ਵਾਰਡ ਨੰਬਰ 5 ਤੋਂ ਹਾਂ ਜੀ।
ਕੁਰਾਲੀ ਤੋਂ?
ਜੀ।
ਕੀ ਪ੍ਰੋਬਲਮ ਆਈ ਅੱਜ ਅੱਧੀ ਰਾਤ ਨੂੰ ਤੁਸੀਂ ਉਰੇ ਤਕਰੀਬਨ 10, 10:30 ਵੱਜ ਚੁੱਕੇ ਨੇ, ਬਿਜਲੀ ਬੋਰਡ ਦੇ ਸਾਹਮਣੇ ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ ਸਰਕਾਰ ਔਰ ਬਿਜਲੀ ਬੋਰਡ ਦੇ ਖਿਲਾਫ, ਕਿਉਂ ਕਰ ਰਹੇ ਹੋ?
ਅਸੀਂ 7:30 ਵਜੇ ਦੇ ਤਕਰੀਬਨ ਲਾਈਟ ਗਈ ਹੈ ਜੀ।
ਉਸ ਤੋਂ ਬਾਅਦ ਲਾਈਟ ਦਾ ਕੋਈ ਰਿਸਪੌਂਸ ਨਹੀਂ ਜੀ ਆਇਆ। ਅਸੀਂ ਜੇਈ ਸਾਹਿਬ ਨੂੰ, ਐਸਡੀਓ ਸਾਹਿਬ ਨੂੰ ਤੇ ਤਮਾਮ ਬਿਜਲੀ ਮਹਿਕਮੇ ਦੇ ਜਿੰਨੇ ਵੀ ਮੁਲਾਜ਼ਮ ਹੈ, ਸਭ ਨੂੰ ਕੰਪਲੇਂਟ ਕਰਕੇ ਸ਼ਿਕਾਇਤ ਦਰਜ ਕਰਾ ਚੁੱਕੇ ਹਾਂ ਤੇ ਉਹਨਾਂ ਦਾ ਵੱਲੋਂ ਕੋਈ ਰਿਸਪੌਂਸ ਨਹੀਂ ਜੀ ਆ ਰਿਹਾ ਹੈਗਾ।
ਬੰਦਾ ਨਹੀਂ ਹੈ।
ਕੋਈ ਬੰਦਾ ਨਹੀਂ, ਕੋਈ ਮੁਲਾਜ਼ਮ ਨਹੀਂ ਹੈਗਾ ਬਿਜਲੀ ਮਹਿਕਮੇ ਦੇ ਬਾਹਰ। ਅਸੀਂ ਰੋਪੜ ਰੋਡ ਤੇ ਇਸ ਟਾਈਮ ਖੜੇ ਹਾਂ ਜੀ, ਲੋਕ ਬੜੇ ਪਰੇਸ਼ਾਨ ਹੋ ਰਹੇ ਆ। ਸਰਕਾਰ ਨੇ ਬਿਜਲੀ ਤਾਂ ਫ੍ਰੀ ਕਰਤੀ, ਪਰ ਇਹਦਾ ਕੋਈ ਵੀ ਬੈਨੀਫਿਟ ਨਹੀਂ ਹੈਗਾ। ਲੋਕ ਬਹੁਤ ਪਰੇਸ਼ਾਨ ਹੈ ਜੀ, ਬਿਮਾਰੀ ਕਰਕੇ ਪੇਸ਼ੈਂਟ ਘਰੇ ਪਏ ਆ ਤੇ ਲੋਕਾਂ ਵੱਲੋਂ ਪੂਰਾ ਰੋਸ ਪ੍ਰਦਰਸ਼ਨ ਹੋ ਰਿਹਾ ਹੈ। ਤੇ ਸਰਕਾਰ ਇਸ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲੈ ਰਹੀ, ਨਾ ਐਸਡੀਓ ਸਾਹਿਬ ਨਾ ਜੇਈ ਸਾਹਿਬ।
ਕੀ ਕਹਿੰਦੇ, ਤੁਸੀਂ ਉਰੇ ਕੰਪਲੇਂਟ ਲਿਖਾਣ ਆਏ ਹੋ, ਕੋਈ ਮੁਲਾਜ਼ਮ ਹੈ ਉਰੇ?
ਕੋਈ ਮੁਲਾਜ਼ਮ ਨਹੀਂ ਜੀ ਹੈਗਾ, ਤੁਸੀਂ ਆਪ ਜਾ ਕੇ ਦੇਖੋ।
ਪਾਣੀ ਖੜਾ ਜੀ।
ਸਗੋਂ ਪੱਤਰਕਾਰ ਡੇਵਿਡ ਵਰਮਾ ਜੀ ਨੇ ਵੀ ਆਪਣੇ ਫੋਨ ਤੇ ਪਰਸਨਲੀ ਫੋਨ ਕੀਤਾ ਤੇ ਮੁਲਾਜ਼ਮ ਕਹਿੰਦੇ ਅਸੀਂ ਪਹਿਲਾਂ ਸ਼ਹਿਰ ਨਹੀਂ ਚਲਾਉਣਾ, ਅਸੀਂ ਪਹਿਲਾਂ ਹੋਰ ਪਾਸੇ ਦੀ ਬਿਜਲੀ ਚਲਾਉਣੀ, ਕੋਈ ਫਿਊਜ਼ ਫਿਆਜ਼ ਨਹੀਂ ਲਾਉਣਾ ਹੈਗਾ। ਤੇ ਬਾਕੀ ਪਬਲਿਕ ਜਿਹੜੀ ਹਰਾਸਮੈਂਟ ਹੋ ਰਹੀ ਹੈ, ਕੁਰਾਲੀ ਸ਼ਹਿਰ ਦੇ ਅੱਧੇ ਏਰੀਆ 'ਚ ਲਾਈਟ ਹੈਗੀ ਹੈ, ਅੱਧੇ 'ਚ ਲਾਈਟ ਨਹੀਂ ਹੈਗੀ। ਤੁਸੀਂ ਦੇਖੋ ਜੀ, ਬਿਜਲੀ ਮਹਿਕਮੇ ਦਾ ਹਾਲ ਦੇਖੋ ਕਿਹੋ ਜਿਹਾ ਜੀ, ਪਾਣੀ ਖੜਾ ਜੀ ਇੱਥੇ, ਕੋਈ ਸੁਣਵਾਈ ਨਹੀਂ ਹੈਗੀ। ਸਰਕਾਰ ਦਾ ਕੋਈ ਇੱਥੇ ਮੁਲਾਜ਼ਮ ਨਹੀਂ ਜੀ ਹੈਗਾ। ਸਾਰੇ ਪਾਸੇ ਬੁਰਾ ਹਾਲ ਹੈ ਜੀ, ਪਬਲਿਕ ਹਰਾਸ ਹੋ ਰਹੀ ਪੂਰੀ।
ਤੇ ਹੁਣ ਮੰਗ ਕੀ ਕਰਦੇ ਹੋ ਜੀ?
ਆਹ ਦੇਖੋ ਜੀ। ਸਾਡੀ ਮੰਗ ਇਹ ਹੈ ਵੀ ਜਲਦ ਤੋਂ ਜਲਦ ਕਾਰਵਾਈ ਕਰੀ ਜਾਵੇ, ਨਹੀਂ ਇਸ ਰੋਡ ਤੇ ਧਰਨਾ ਪ੍ਰਦਰਸ਼ਨ ਲੋਕਾਂ ਵੱਲੋਂ ਕਰਿਆ ਜਾਊਗਾ। ਔਰ ਭਗਵੰਤ ਮਾਨ ਜੀ ਨੂੰ ਬੇਨਤੀ, ਆਪਣੀ ਫ੍ਰੀ ਬਿਜਲੀ ਵਾਲੀ ਸਕੀਮ ਵਾਪਸ ਲੈ ਲਓ, ਸਾਨੂੰ ਪੈਸੇ ਨਾਲ ਫੈਸਿਲਿਟੀ ਦੇ ਦਿਓ ਮਹਾਰਾਜ, ਸਾਨੂੰ ਨਹੀਂ ਚਾਹੀਦੀ ਤੁਹਾਡੀ ਫ੍ਰੀ ਬਿਜਲੀ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਹਰਮੀਤ ਕੌਰ ਨਾਮ ਹੈ।
ਕਿਹੜੇ ਵਾਰਡ ਤੋਂ?
6 ਨੰਬਰ ਵਾਰਡ ਤੋਂ ਹਾਂ ਜੀ।
ਤੇ ਤਕਰੀਬਨ 11 ਵੱਜ ਚੁੱਕੇ ਨੇ।
ਹਾਂਜੀ, 7 ਵਜੇ ਦੀ।
ਰੋਡ ਤੇ ਘੁੰਮ ਰਹੇ ਹੋ, ਬਿਜਲੀ ਦਫ਼ਤਰ ਆਏ ਹੋ ਕੰਪਲੇਂਟ ਲਿਖਾਣ, ਕਿਉਂ ਆ ਰਹੇ ਹੋ ਜੀ?
ਜੀ, ਲਾਈਟ ਨਹੀਂ ਆਈ ਹਜੇ ਤੱਕ, ਗਰਮੀ ਦੇ ਵਿੱਚ ਬੱਚੇ ਪਰੇਸ਼ਾਨ ਹੋ ਰਹੇ ਹੈ।
ਅੱਛਾ, ਤੇ ਪੰਜਾਬ ਸਰਕਾਰ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਬਿਜਲੀ ਜਿਹੜੀ ਹੈ ਫ੍ਰੀ ਕਰ ਦਿੱਤੀ ਗਈ ਹੈ।
ਹਾਂ, ਤੇ ਉਹ ਫ੍ਰੀ ਦਾ ਕੀ ਫਾਇਦਾ ਜੇ ਲਾਈਟ ਹੀ ਨਾ ਆਵੇ?
ਹਾਂ।
ਹਾਂਜੀ।
ਉਰੇ ਮੁਲਾਜ਼ਮ ਹੈ ਕੋਈ?
ਉਹ ਨਾ ਜੀ, ਦੇਖੋ ਪਾਣੀ ਵੀ ਨਾ ਕੋਈ ਹੈ, ਨਾ ਕੋਈ ਉਹ। ਅਸੀਂ ਤਾਂ ਇਸੇ ਕਰਕੇ ਆਏ ਹਾਂ ਰਾਤ ਨੂੰ, ਨਹੀਂ ਸਾਨੂੰ ਕੀ ਲੋੜ ਸੀਗੀ। 11 ਵਜੇ ਅਸੀਂ ਆਏ ਹਾਂ ਵੀ ਚੱਲ ਹੁਣ ਲਾਈਟ ਆਂਦੀ ਹੈ, ਹੁਣ ਆਂਦੀ ਹੈ, ਪਰ ਲਾਈਟ ਹਜੇ ਤੱਕ ਨਹੀਂ ਆਈ।
ਕਿੰਨੇ ਵਜੇ ਦੀ ਲਾਈਟ ਗਈ ਹੋਈ ਹੈ ਜੀ?
6:30, 6:45 ਦੀ ਗਈ ਹੋਈ ਹੈ ਸਾਡੇ ਲਾਈਟ।
ਅੱਛਾ ਜੀ।
ਹਾਂਜੀ।
ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਫ੍ਰੀ ਬਿਜਲੀ ਚਾਹੀਦੀ ਹੈ ਜਾਂ
ਸਾਨੂੰ ਤਾਂ ਲਾਈਟ ਚਾਹੀਦੀ ਹੈ।
ਹਾਂ।
ਫ੍ਰੀ ਦਾ ਕੋਈ ਚੱਕਰ ਨਹੀਂ ਹੈ।
ਅੱਛਾ।
ਨਾ।
ਤੇ ਕਿੰਨਾ ਪਰੇਸ਼ਾਨ ਹੋ ਰਹੇ ਹੋ ਅੱਜ ਤੁਸੀਂ?
ਪਰੇਸ਼ਾਨ ਤਾਂ ਤੁਹਾਨੂੰ ਪਤਾ ਹੀ ਹੈ, ਗਰਮੀ ਇੰਨੀ ਹੈ, ਉੱਪਰੋਂ ਬੱਚੇ ਛੋਟੇ ਛੋਟੇ ਹੈ, ਮੁਸ਼ਕਲ ਹੈ ਬਹੁਤ ਜ਼ਿਆਦਾ।
ਮੇਰਾ ਸੁਰੇਸ਼ ਕੁਮਾਰ ਹੈ ਜੀ।
ਹਾਂ ਜੀ। ਕੀ ਪ੍ਰੋਬਲਮ ਕੀ ਆਈ ਹੈ ਅੱਜ ਰਾਤ ਨੂੰ ਜਿਹੜਾ ਹੈ ਉਰੇ ਇਕੱਠ ਕਰਿਆ ਹੈ, ਨਾਰੇ ਲਗਾਏ ਹੈ ਸਰਕਾਰ ਔਰ ਬਿਜਲੀ ਬੋਰਡ ਦੇ ਖਿਲਾਫ, ਕੀ ਕਹਿਣਾ ਚਾਹੁੰਦੇ ਹੋ?
7 ਵਜੇ ਦੀ ਲਾਈਟ ਨਹੀਂ ਹੈ ਜੀ, ਬੱਚੇ ਪਰੇਸ਼ਾਨ ਹੋਏ ਪਏ ਆ। ਹਾਂ। ਨੀਂਦ ਆ ਨਹੀਂ ਰਹੀ ਹੈ ਜੀ, ਬਹੁਤ ਬੁਰਾ ਹਾਲ ਹੋਇਆ ਵਾ। ਹਾਂਜੀ, ਤਾਂ ਹਾਰ ਕੇ ਆਣਾ ਪਿਆ, ਫੋਨ ਚੱਕਦੇ ਨਹੀਂ ਹੈਗੇ, ਤਾਂ ਉਰੇ ਆਣਾ ਪਿਆ ਜੀ। ਉਰੇ ਕੋਈ ਮੁਲਾਜ਼ਮ ਨਹੀਂ ਹੈਗਾ।
ਜੇ ਕੰਪਲੇਂਟ ਵਾਲਾ ਫੋਨ ਕਰਦੇ, ਚੱਕ ਨਹੀਂ ਰਹੇ?
ਚੱਕ ਨਹੀਂ ਰਹੇ ਹੈਗੇ।
ਅੱਛਾ। ਹਾਂ। ਤੇ ਸਰਕਾਰ ਦੇ ਵੱਲੋਂ ਤਾਂ ਕਿਹਾ ਗਿਆ ਕਿ ਬਿਜਲੀ ਜਿਹੜੀ ਹੈ ਫ੍ਰੀ ਦਿੱਤੀ ਜਾ ਰਹੀ ਹੈ।
ਫ੍ਰੀ ਤਾਂ ਮਿਲਣੀ ਤਾਂ ਚਾਹੀਦੀ ਹੈ, ਫ੍ਰੀ ਨੂੰ ਕਿਆ ਕਰੀਏ?
ਹਾਂ।
ਬਿਜਲੀ ਓ ਨਹੀਂ ਮਿਲਦੀ ਹੈ ਜੀ, ਕਿਆ ਕਰੀਏ?
ਅੱਛਾ।
ਹਾਂ, ਪਰੇਸ਼ਾਨ ਹੋ ਕੇ ਆਏ ਹਾਂ ਉਰੇ।
ਹਲੇ ਭਗਵੰਤ ਮਾਨ ਸਾਹਿਬ ਕੁਝ ਦਿਨ ਪਹਿਲਾਂ ਹੀ ਕਹਿ ਕੇ ਹਟੇ ਇੰਟਰਵਿਊ 'ਚ ਕਿ ਪੰਜਾਬ ਹੋਰ ਸਟੇਟਾਂ ਨੂੰ ਬਿਜਲੀ ਵੇਚਦਾ ਹੈ।
ਬਕਾਇਦਾ ਬਿਜਲੀ ਮਹਿਕਮੇ ਦੇ ਅਫਸਰਾਂ ਨੂੰ ਫੋਨ ਲਗਾ ਕੇ ਇੰਟਰਵਿਊ 'ਚ ਲਾਈਵ ਕਿਹਾ ਉਹਨਾਂ ਨੇ, ਬਿਜਲੀ ਕਿੱਥੋਂ ਵੇਚ ਰਹੀ ਹੈ ਪੰਜਾਬ ਸਰਕਾਰ? ਪੰਜਾਬ ਸਰਕਾਰ ਦੀ ਆਪਣੀ ਸਟੇਟ 'ਚ ਬਿਜਲੀ ਪੂਰੀ ਨਹੀਂ ਹੋ ਰਹੀ। ਭਗਵੰਤ ਮਾਨ ਸਾਹਿਬ, ਇੰਨਾ ਝੂਠ ਬੋਲਣਾ ਚੰਗੀ ਗੱਲ ਨਹੀਂ ਹੈਗੀ।
ਲਾਈ ਵੀ ਹੋਰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਾਨੂੰ ਤਾਂ ਚਾਹੁੰਦੇ ਵੀ ਬਿਜਲੀ ਮਿਲਣੀ ਚਾਹੀਦੀ ਹੈ ਜੀ।
ਕਿਆ ਫ੍ਰੀ ਦੇ ਨਾਲ ਤੁਹਾਨੂੰ ਲੱਗ ਰਿਹਾ ਸਹੂਲਤਾਂ ਮਿਲ ਰਹੀਆਂ ਪੂਰੀਆਂ?
ਕੋਈ ਸਹੂਲਤ ਮਿਲਣੀ ਚਾਹੀਦੀ ਹੈ ਬਿਜਲੀ, ਫ੍ਰੀ ਦੇ ਨਾਲ ਕੋਈ ਸਹੂਲਤ ਨਹੀਂ ਹੈ ਜੀ।
ਇਹ ਮੁਲਾਜ਼ਮ ਉਰੇ ਹੈਗੇ ਆ ਔਰ ਜਿਹੜੇ ਕੰਪਲੇਂਟ ਦੇ ਦਫ਼ਤਰ ਦੇ ਵਿੱਚ?
ਕੋਈ ਮੁਲਾਜ਼ਮ ਨਹੀਂ ਹੈਗਾ ਉਰੇ।
ਹਾਂ, ਜਿਹੜੇ ਕੁਤਾਹੀ ਵਰਤ ਰਹੇ ਆ, ਸਰਕਾਰ ਤੇ ਕੀ ਮੰਗ ਕਰ ਰਹੇ ਹੋ ਇਹਨਾਂ ਦੇ ਖਿਲਾਫ?
ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਲੋਕ ਕਿੰਨੇ ਕੁ ਦੁਖੀ ਆ ਅੱਜ?
ਸਾਰਾ ਸ਼ਹਿਰ ਦੁਖੀ ਹੈ, ਅੱਧਾ ਸ਼ਹਿਰ ਦੁਖੀ ਹੈ ਜੀ। ਹਾਂ।
ਜੀ ਤੁਹਾਡਾ?
ਨੈਨੂ ਗੁਪਤਾ ਜੀ।
ਹਾਂ, ਤੇ ਕੀ ਕਹਿਣਾ ਚਾਹੁੰਦੇ ਹੋ ਲਾਈਟ ਦੇ ਬਾਰੇ, ਅੱਜ ਤੁਸੀਂ ਆਏ ਹੋ?
ਮੈਂ ਜੀ ਐਸਡੀਓ ਸਾਹਿਬ ਨੂੰ, ਜੇਈ ਸਾਹਿਬ ਨੂੰ ਔਨ ਰਿਕਾਰਡ, ਮਤਲਬ ਔਨ ਰਿਕਾਰਡ ਮੇਰੇ ਪਾਸ ਹੈ, ਮੈਂ ਕਈ ਵਾਰ ਕਾਲ ਕਰ ਚੁੱਕਿਆ ਜੀ, ਕਦੀ ਕਹਿੰਦੇ 5 ਮਿੰਟ ਬਾਅਦ, ਕਦੀ ਕਹਿੰਦੇ ਘੰਟੇ ਬਾਅਦ।
ਕਿੰਨੀ ਕੁ ਦੇਰ ਤੋਂ ਫੋਨ ਕਰ ਰਹੇ ਹੋ, ਕਿੰਨੇ ਵਜੇ ਤੋਂ ਫੋਨ ਕਰ ਰਹੇ ਹੋ?
7:30 ਵਜੇ ਤੋਂ ਮੈਂ ਫੋਨ ਕਰ ਰਿਹਾ ਜੀ ਆਹ। ਲੇਕਿਨ ਕੋਈ ਸੁਣਵਾਈ ਨਹੀਂ। ਕਦੀ ਕਹਿੰਦੇ ਅੱਧੇ ਘੰਟੇ ਤੋਂ, ਕਦੀ ਕਹਿੰਦੇ ਉਹ ਤੁਸੀਂ ਕੌਣ ਬੋਲਦੇ ਹੋ, ਕਿੱਥੇ ਤੋਂ ਬੋਲਦੇ ਹੋ, ਇਹ ਗੱਲਾਂ ਕਰ ਰਹੇ ਆ ਉਹ, ਲੇਕਿਨ ਕੋਈ ਗੱਲ ਨਹੀਂ ਕਰ ਰਹੇ ਇਸ ਤੋਂ ਵੱਧ ਉਹ।
ਕੀ ਲੱਗ ਰਿਹਾ ਤੁਹਾਨੂੰ, ਮੁਲਾਜ਼ਮ ਜਾਣਬੁੱਝ ਕੇ ਕਰ ਰਹੇ ਆ ਜੀ?
ਜਾਣ ਬੁੱਝ ਕੇ ਹੀ ਕਰ ਰਹੇ ਆ ਜੀ। ਉਰੇ ਗਿੱਠ ਗਿੱਠ ਪਾਣੀ ਖੜਾ ਹੈ, ਗੋਡੇ ਗੋਡੇ ਪਾਣੀ ਖੜਾ, ਕੋਈ ਅੰਦਰ ਬਿਜਲੀ ਦਫ਼ਤਰ ਦੇ ਵਿੱਚ ਬੰਦਾ ਹੀ ਨਹੀਂ ਹੈ ਕੋਈ ਵੀ ਆ। ਅਸੀਂ ਚਾਰ ਚੱਕਰ ਕੱਟ ਚੁੱਕੇ ਜੀ ਆਹ।
ਪਰ ਮਾਨ ਸਰਕਾਰ ਤਾਂ ਕਹਿ ਰਹੀ ਹੈ ਵੀ ਪੰਜਾਬ ਸੂਬਾ ਜਿਹੜਾ ਹੋਰ ਸੂਬਿਆਂ ਨੂੰ ਬਿਜਲੀ ਵੇਚਦਾ, ਸਭ ਤੋਂ ਵਧੀਆ ਪੰਜਾਬ ਹੈ। ਲੱਗ ਰਿਹਾ ਤੁਹਾਨੂੰ ਕੁਛ ਇਹ ਜੀ?
ਇਹੋ ਜਿਹਾ ਹੈ ਹੀ ਨਹੀਂ ਜੀ ਕੁਛ ਵੀ। ਇਹ ਬਿਜਲੀ ਮਿਲੇ ਨਹੀਂ ਰਹੀ, 4-4, 5-5 ਘੰਟੇ ਕੱਟ ਲੱਗ ਰਹੇ ਹੈ, ਕੋਈ ਲਾਈਟ ਨਹੀਂ ਆ ਰਹੀ, ਕੋਈ ਕੰਪਲੇਂਟ ਲਿਖਾਉਂਦੇ, ਕੋਈ ਬਿਜਲੀ ਠੀਕ ਕਰਨ ਨਹੀਂ ਆਉਂਦਾ ਹੈਗਾ। ਇਹ ਜੀ ਫ੍ਰੀ ਨੂੰ ਕਿਆ ਕਰੂੰਗੇ ਜੀ, ਦੱਸੋ ਆਹ।
ਤੇ ਮੰਗ ਕੀ ਕਰਦੇ ਹੋ ਹੁਣ?
ਮੰਗ ਤਾਂ ਇਹੀ ਹੈ, ਸਾਨੂੰ ਤਾਂ ਬਿਜਲੀ ਚਾਹੀਦੀ ਹੈ ਜੀ, ਸਾਨੂੰ ਫ੍ਰੀ ਦੀ ਜਗ੍ਹਾ ਪੈਸਿਆਂ ਦੀ ਮਿਲ ਜਵੇ। ਸਾਡੇ ਘਰਾਂ ਦਾ ਸੌਣ ਨੂੰ ਨਹੀਂ, ਰਾਤ ਨੂੰ 1-1 ਵੱਜ ਜਾਂਦੇ, ਸਵੇਰ ਨੂੰ ਫੇਰ ਉਹੀ ਗੱਲਾਂ ਹੁੰਦੀਆਂ, ਦੁਕਾਨਾਂ ਤੇ ਜਾਣਾ ਹੁੰਦਾ, ਕੋਈ ਮਤਲਬ ਕੋਈ ਸੁਣਵਾਈ ਨਹੀਂ ਹੈ।
ਤੁਸੀਂ ਦੇਖਿਆ ਕਿ ਲੋਕ ਜਿਹੜੇ ਨੇ ਦੁਖੀ ਹੋਏ ਹੋਏ ਨੇ। ਤਕਰੀਬਨ ਕਹਿੰਦੇ 7 ਵਜੇ ਤੋਂ ਲੈ ਕੇ ਹੁਣ ਰਾਤ ਦੇ 11, 11:15 ਵੱਜ ਚੁੱਕੇ ਨੇ, ਲਾਈਟ ਦਾ ਕੋਈ ਅਤਾ ਪਤਾ ਨਹੀਂ ਹੈ। ਪੰਜਾਬ ਸਰਕਾਰ ਦੇ ਦਾਅਵੇ ਜਿਹੜੇ ਨੇ ਕੁਰਾਲੀ ਦੇ ਵਿੱਚ ਖੋਖਲੇ ਨਜ਼ਰ ਆ ਰਹੇ ਨੇ। ਤੇ ਜਦੋਂ ਜੇਈ ਸਾਹਿਬ ਨਾਲ ਜਿਹੜੇ ਲੋਕ ਪਰੇਸ਼ਾਨ ਨੇ ਉਹਨਾਂ ਨੇ ਗੱਲਬਾਤ ਕੀਤੀ, ਕਹਿੰਦੇ ਨੇ ਹਜੇ ਵੀ ਘੰਟਾ ਜਿਹੜਾ 1.5 ਘੰਟਾ ਲੱਗ ਜਾਵੇਗਾ। ਜਦੋਂ ਪੰਜਾਬ ਸਰਕਾਰ ਹੋਰ ਸੂਬਿਆਂ ਨੂੰ ਬਿਜਲੀ ਦੇ ਸਕਦੀ ਹੈ ਤਾਂ ਆਪਣੇ ਪੰਜਾਬ ਨੂੰ ਕਿਉਂ ਨਹੀਂ ਦੇ ਸਕਦੀ? ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਇਹਨਾਂ ਮੁਲਾਜ਼ਮਾਂ ਤੇ ਕੀ ਕਾਰਵਾਈ ਕਰਦੀ ਹੈ, ਕਿਆ ਸ਼ਹਿਰ ਨੂੰ ਬਿਜਲੀ ਮਿਲੇਗੀ ਜਾਂ ਫਿਰ ਲੋਕ ਸਾਰੀ ਰਾਤ ਪਰੇਸ਼ਾਨ ਹੋਣਗੇ ਜਾਂ ਅੱਗੇ ਨੂੰ ਵੀ ਪਰੇਸ਼ਾਨ ਰਹਿਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੁਰਾਲੀ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।